ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਸਤਸੰਗੀਓ, ਬਹੁਤ ਹੀ ਵੱਡੇ ਭਾਗਾਂ ਵਾਲਿਓ, ਬਾਣੀ ਪਰਮਾਤਮਾ ਦੇ ਅਕਾਲ ਪੁਰਖ ਦੇ ਦਰ ਤੋਂ ਆਈ, ਭਗਤਾਂ ਦੇ ਰਾਹੀਂ, ਗੁਰੂਆਂ ਦੇ ਰਾਹੀਂ, ਗੁਰਮੁਖ ਸਿੱਖਾਂ ਦੇ ਰਾਹੀਂ। ਸੋ ਆਪਾਂ ਗੱਲ ਕਰ ਰਹੇ ਸੀ ਭਗਤ ਧੰਨਾ ਜੀ, ਜਿਨ੍ਹਾਂ ਦੇ ਕਿ ਤਿੰਨ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹਨ। ਚੌਥਾ ਉਹਨਾਂ ਦੇ ਨਾਂ ਤੇ ਸ਼ਬਦ ਜੋ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਨੇ ਉਚਾਰਨ ਕੀਤਾ ਸੀ। ਭਗਤ ਧੰਨਾ ਜੀ ਆਪਣੀ ਬਾਣੀ ਦੇ ਵਿੱਚ ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਰੇ ਚਿੱਤ ਚੇਤਸ ਕੀਨਾ ਦਿਆਲ ਦਮੋਦਰ ਬਿਬੇ ਨ ਜਾਣਸ ਕੋਈ, ਜੋ ਧਾਵੇਂ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ ਹੋਈ। ਭਗਤ ਜੀ ਕਹਿਣਾ ਚਾਹੁੰਦੇ ਨੇ, ਕਿਉਂਕਿ ਕੁਝ ਲੋਕਾਂ ਦੀ ਮਨੌਤ ਸੀ ਕਿ ਭਗਤ ਧੰਨਾ ਜੀ ਨੇ ਜਿਹੜੇ ਉਹ ਪੱਥਰ ਪੂਜਾ ਕਰਦੇ ਨੇ, ਦੇਵ ਪੂਜਾ ਕਰਦੇ ਸੀ। ਔਰ ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਭਗਤ ਜੀ ਕਹਿ ਰਹੇ ਹਨ ਕਿ ਹੇ ਮੇਰੇ ਮਨ, ਰੇ ਚਿੱਤ, ਚਿੱਤ ਨੂੰ ਆਪਣੇ ਆਪ ਨੂੰ ਸੰਬੋਧਨ ਕਰਦੇ ਨੇ ਕਿ ਹੇ ਮੇਰੇ ਮਨ, ਚੇਤਸ ਕੀਨਾ ਦਿਆਲ ਦਮੋਦਰ, ਦਮੋਦਰ ਦਾ ਮਤਲਬ ਵਾਹਿਗੁਰੂ ਪਰਮਾਤਮਾ, ਕਿ ਹੇ ਮੇਰੇ ਮਨ, ਤੂੰ ਕਿਉਂ ਨਹੀਂ ਪਰਮਾਤਮਾ ਦਾ ਨਾਮ ਜਪਦਾ, ਕਿਉਂ ਨਹੀਂ ਚੇਤੇ ਕਰਦਾ? ਬਿਬੇ ਨ ਜਾਣਸ ਕੋਈ। ਤੂੰ ਇਹ ਆਸ ਲਾਈ ਬੈਠਾ ਹੈ ਕਿ ਸ਼ਾਇਦ ਪਰਮਾਤਮਾ ਤੋਂ ਛੁੱਟ ਮੈਨੂੰ ਹੋਰ ਪਾਸਿਓਂ ਸੁੱਖ ਮਿਲ ਜੇਗਾ, ਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੋਂ ਦੂਰ ਜਾ ਕੇ ਸਾਹਿਬ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਤੂੰ ਸਾਰੇ ਬ੍ਰਹਿਮੰਡ ਨੂੰ ਖੋਜ ਲੈ, ਜੇ ਧਾਵੇਂ ਬ੍ਰਹਿਮੰਡ ਖੰਡ ਕੋ ਕਰਤਾ ਕਰੇ ਸੋ ਹੋਈ। ਔਰ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਜੇ ਤੂੰ ਸਾਰੀ ਸ੍ਰਿਸ਼ਟੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਭਟਕ ਲੇਗਾ, ਭ੍ਰਮਣ ਕਰ ਲੇਗਾ, ਤਾਂ ਵੀ ਉਹੀ ਕੁਝ ਹੋਣਾ ਜੋ ਪਰਮਾਤਮਾ ਚਾਹੁੰਦਾ ਹੈ। ਪਰਮੇਸ਼ਰ ਅਕਾਲ ਪੁਰਖ ਕਰਤਾ ਕਰੇ ਸੋ ਹੋਈ। ਰਹਾਉ।
ਅੱਗੇ ਬਖਸ਼ਿਸ਼ ਕਰਦੇ ਨੇ ਭਗਤ ਧੰਨਾ ਜੀ, ਕਹਿੰਦੇ ਜਨਨੀ ਕੇਰੇ ਉਦਰ ਉਦਕ ਮੇ ਪਿੰਡ ਕੀਆ 10 ਦੁਆਰਾ। ਕਹਿਣ ਲੱਗੇ ਦੇਖੋ, ਮਾਂ ਦੇ ਪੇਟ ਦੇ ਵਿੱਚ ਬੱਚਾ 9 ਮਹੀਨੇ ਪਲਦਾ ਹੈ ਤੇ 10 ਦੁਆਰੇ ਪਰਮਾਤਮਾ ਉਸ ਦੇ ਖੋਲ੍ਹਦਾ ਹੈ, ਭਾਵ ਕਿ ਉਹਦੇ ਨੱਕ, ਮੂੰਹ, ਕੰਨ ਬਣਦੇ ਨੇ, ਗੁਦਾਂ ਬਣਦੀਆਂ ਨੇ, 9 ਦਰਵਾਜ਼ੇ ਇਸ ਨੂੰ ਕਹਿੰਦੇ ਨੇ, 10ਵਾਂ ਗੁਪਤ ਰਖਾਇਆ। ਕਹਿਣ ਲੱਗੇ ਜਨਨੀ ਕੇਰੇ ਉਦਰ ਉਦਕ ਮੇ ਪਿੰਡ ਕੀਆ 10 ਦੁਆਰਾ। 10 ਦੁਆਰੇ ਵੀ ਜਿਵੇਂ ਸਰੀਰ ਦੇ ਦੁਆਰੇ ਬਣੇ ਨੇ, ਉਹਨੇ ਕੰਨ ਵੀ ਬਣਾਏ, ਅੱਖਾਂ ਬਣਾਈਆਂ, 2 ਨਾਸਕਾਂ ਬਣਾਈਆਂ, ਮੂੰਹ ਬਣਾਇਆ ਔਰ 2 ਗੁਦਾਂ ਬਣਾਈਆਂ, ਬਾਥਰੂਮ ਲੈਟਰਿੰਗ ਵਾਲੀ, ਇਹ ਵੀ ਉਹ ਦਰਵਾਜ਼ੇ ਦੱਸੇ ਨੇ। 9 ਦਰਵਾਜ਼ੇ ਗਿਣੇ ਨੇ ਤੇ 10ਵਾਂ ਜਿਹੜਾ ਹੈਗਾ ਉਸ ਨੂੰ ਗਿਆਨ ਦਾ ਗਿਆਨ, 10ਵਾਂ ਗੁਪਤ ਰਖਾਇਆ, ਜਿਹੜਾ 10ਵਾਂ ਦੁਆਰਾ ਜਦੋਂ ਖੁੱਲ੍ਹਦਾ ਨਾ ਗਿਆਨ ਦਾ। ਔਰ ਭਗਤ ਧੰਨਾ ਜੀ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ, ਕਹਿੰਦੇ ਦੇ ਆਹਾਰ ਅਗਨ ਮੈਂ ਰਾਖੇ ਐਸਾ ਖਸਮ ਹਮਾਰਾ। ਵੇਖੋ, ਮਾਤਾ ਦੇ ਉਦਰ ਦੇ ਵਿੱਚ ਕਹਿੰਦੇ ਬੱਚਾ 9 ਮਹੀਨੇ ਪਲਦਾ, ਉਹਨੂੰ ਉੱਥੇ ਜਿਹੜੀ ਮਾਤਾ ਦੇ ਉਦਰ ਦੇ ਵਿੱਚ ਉਹ ਪਰਮਾਤਮਾ ਕਿਵੇਂ ਰਿਜ਼ਕ ਪਹੁੰਚਾਉਂਦਾ, ਕਿਵੇਂ ਉਹਨੂੰ ਖੁਰਾਕ ਦਿੰਦਾ ਹੈ। ਜਨਨੀ ਕੇਰੇ ਉਦਰ ਉਦਕ ਮੇ, ਜਨਨੀ ਦੇ ਪੇਟ ਦੇ ਵਿੱਚ ਜਿੱਥੇ ਜਠਰ ਅਗਨੀ ਜਿਹਨੂੰ ਕਹਿੰਦੇ ਆ ਕਿ ਜਿੱਥੇ ਲਿਵਰ ਦੀ ਅਗਨੀ, ਭਾਵ ਕਿ ਜਿੱਥੇ ਹਰ ਪਦਾਰਥ ਨੂੰ ਬਾਲਿਆ ਜਾਂਦਾ, ਉੱਥੇ ਇੰਨੀ ਅਗਨੀ ਹੁੰਦੀ ਹੈ ਕਿ ਉਹ ਹਰ ਪਦਾਰਥ ਨੂੰ ਬਾਲ ਕੇ ਕੱਚੀਆਂ ਸਬਜ਼ੀਆਂ ਖਾ ਲਈਏ ਉਹਨੂੰ ਵੀ ਸੁਆਹ ਕਰ ਦਿੰਦੀ ਹੈ। ਪਰ ਤੇਰਾ ਰੂੰ ਵਰਗਾ ਪੋਲਾ ਸਰੀਰ, ਉਸ ਨੂੰ ਵੀ ਪਰਮਾਤਮਾ ਦੀ ਉਹਦੀ ਰੱਖਿਆ ਕੀਤੀ ਤੇ ਤੈਨੂੰ ਉੱਥੇ ਰਿਜ਼ਕ ਅਪੜਾਇਆ। ਕਿੰਨਾ ਪਰਮਾਤਮਾ ਐਸਾ ਖਸਮ ਹਮਾਰਾ। ਇੱਥੇ ਪਰਮਾਤਮਾ ਵਾਹਿਗੁਰੂ ਦੀ ਗੱਲ ਕਰ ਰਹੇ ਨੇ ਧੰਨਾ ਜੀ। ਸੋ ਅੱਗੇ ਰਹਿਮਤ ਕਰਦੇ ਨੇ, ਕਹਿੰਦੇ ਜਿਹੜੀ ਕੱਛੂ ਕੁੰਮੀ ਹੈ ਉਹ ਜਲ ਦੇ ਵਿੱਚ ਰਹਿੰਦੀ ਹੈ, ਪਰ ਭਗਤ ਜੀ ਕਹਿੰਦੇ ਨੇ ਜਿਹੜੇ ਉਹਦੇ ਬੱਚੇ ਨੇ ਉਹ ਬਾਹਰ ਰੇਤੇ ਤੇ ਦੇ ਕੇ ਜਾਂਦੀ ਹੈ। ਔਰ ਕੁੰਮੀ ਜਲ ਮੇ ਤਨ ਤਿਸ ਬਾਹਰ, ਕੁੰਮੀ ਜਲ ਦੇ ਵਿੱਚ ਰਹਿੰਦੀ ਹੈ, ਬੱਚੇ ਬਾਹਰ ਦੇ ਜਾਂਦੀ ਹੈ। ਤਨ ਦਾ ਮਤਲਬ ਕਿ ਬੱਚੇ, ਬੱਚੇ ਉਸਦੇ ਬਾਹਰ ਹੁੰਦੇ ਨੇ, ਰੇਤੇ ਤੇ ਦੇ ਕੇ ਜਾਂਦੀ ਹੈ। ਪੰਖ ਖੀਰ ਤਿਸ ਨਾਹੀ, ਕਹਿੰਦੇ ਪੰਖ ਖੀਰ ਤੇ ਨਾਹੀ ਦਾ ਮਤਲਬ ਕੀ ਹੈ ਕਿ ਨਾ ਤਾਂ ਬੱਚਿਆਂ ਦੇ ਪੰਖ ਲੱਗੇ ਹੋਏ ਨੇ ਜਿਹੜੇ ਉਹ ਉੱਡ ਕੇ ਕਿਤੇ ਦੂਰ ਜਾ ਕੇ ਕਿਤੇ ਆਪਦਾ ਪੇਟ ਭਰ ਲੈਣਗੇ, ਔਰ ਜਿਹੜੀ ਕੁੰਮੀ ਹੈ ਉਹ ਕਹਿਣ ਲੱਗੇ ਖੀਰ ਤਿਨ ਨਾਹੀ। ਖੀਰ ਦਾ ਮਤਲਬ ਕਿ ਕੁੰਮੀ ਦੇ ਥਣ ਵੀ ਨਹੀਂ ਆ ਵੀ ਜਿਹੜੀ ਉਹ ਦੁੱਧ ਚੁੰਘਾ ਦੇਗੀ ਜਾ ਕੇ ਉਹਨਾਂ ਨੂੰ, ਉਹਨਾਂ ਦੇ ਪੰਖ ਨਹੀਂ ਆ ਜਿਹੜੇ ਉੱਡ ਕੇ ਉਹ ਆਪਣਾ ਪੇਟ ਭਰ ਲੈਣਗੇ। ਕਹਿਣ ਲੱਗੇ ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ, ਕਿ ਪੂਰਨ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਕਿੱਡੀ ਵੱਡੀ ਬਖਸ਼ਿਸ਼ ਹੈ ਕਿ ਉਹ ਉਹਨਾਂ ਬੱਚਿਆਂ ਦੇ ਕੁੰਮੀ ਦੇ ਬੱਚਿਆਂ ਦੀ ਵੀ ਪ੍ਰਿਤ ਪਾਲਣਾ ਕਰਦਾ, ਉਹਨਾਂ ਦਾ ਪੇਟ ਭਰਦਾ। ਉਸ ਪਰਮਾਤਮਾ ਦੀ ਵਡਿਆਈ ਕਰ ਰਹੇ ਨੇ, ਪਰਮੇਸ਼ਰ ਦੀ ਵਡਿਆਈ ਕਰ ਰਹੇ ਨੇ ਭਗਤ ਧੰਨਾ ਜੀ। ਔਰ ਅੱਗੇ ਕਿਰਪਾ ਕਰਦੇ ਨੇ, ਕਹਿੰਦੇ ਦੇਖੋ ਜਿਹੜੇ ਪੱਥਰ ਨੇ, ਪੱਥਰ ਦੇ ਵਿੱਚ ਕਈ ਜੀਵ ਪੈਦਾ ਹੋ ਜਾਂਦੇ ਨੇ, ਪੱਥਰ ਦੇ ਬਿਲਕੁਲ ਵਿੱਚ ਵਿਚਾਲੇ, ਕਿਸੇ ਪਾਸੇ ਜਗ੍ਹਾ ਨਹੀਂ ਉਹਨਾਂ ਨੂੰ ਬਾਹਰ ਨਿਕਲਣ ਦੀ। ਔਰ ਉੱਥੇ ਵੀ ਕਹਿਣ ਲੱਗੇ ਪੰਖ ਕੀਟ ਗੁਪਤ ਹੋਏ ਰਹਿਤਾ। ਗੁਪਤ ਦਾ ਮਤਲਬ ਹੈ ਕਿ ਕਿਸੇ ਪਾਸੇ ਥਾਂ ਨਹੀਂ ਜਿਹੜਾ ਉਹ ਨਿਕਲ ਜੇ, ਬਸ ਪੱਥਰ ਦੇ ਵਿਚਾਲੇ ਜੇ ਕੀੜਾ ਪੈਦਾ ਕੀਤਾ ਉੱਥੇ ਹੀ ਬੈਠਾ, ਉੱਥੇ ਉਸ ਨੂੰ ਰਿਜ਼ਕ ਪਹੁੰਚਾ ਰਿਹਾ। ਭਗਤ ਜੀ ਕਹਿੰਦੇ ਨੇ ਪਾਖਾਨ ਕੀਟ ਗੁਪਤ ਹੋਏ ਰਹਿਤਾ ਤਾਂ ਚੋ ਮਾਰਗ ਨਾਹੀ। ਮਾਰਗ ਦਾ ਮਤਲਬ ਕਿ ਉੱਥੇ ਕੋਈ ਚੀਜ਼ ਪਹੁੰਚਾਉਣ ਨੂੰ ਜਗ੍ਹਾ ਹੀ ਨਹੀਂ ਗੀ, ਕਿਤੇ ਥਾਂ ਹੀ ਨਹੀਂ ਹੈ ਜਿਹੜੇ ਇੱਥੋਂ ਦੀ ਉਹਨੂੰ ਭੋਜਨ ਪਹੁੰਚਾਇਆ ਜਾਵੇ। ਕਹੇ ਧੰਨਾ ਪੂਰਨ ਤਾਹੂ ਕੋ ਮਾਤਰੇ ਜੀ ਡਰਾਹੀ। ਤੇ ਭਗਤ ਧੰਨਾ ਜੀ ਉਸ ਪਰਮਾਤਮਾ, ਪੂਰਨ ਪਰਮਾਤਮਾ ਅਕਾਲ ਪੁਰਖ ਦੀ ਵਡਿਆਈ ਕਰਦੇ ਆਖਦੇ ਨੇ ਕਿ ਹੇ ਮੇਰੀ ਜਿੰਦ, ਤੂੰ ਉਸ ਪੂਰਨ ਪਰਮਾ ਪੁਰਖ ਨੂੰ, ਪਰਮਾਤਮਾ ਨੂੰ ਚੇਤੇ ਕਰ, ਉਹਦਾ ਨਾਮ ਜਪ ਤੇ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਆਪਣਾ ਜਿਹੜਾ ਜੀਵਨ ਹੈ, ਮਨੁੱਖਾ ਦੇਹੀ ਹੈ, ਇਸ ਨੂੰ ਸਫਲ ਕਰ ਲਾ। ਔਰ ਧੰਨੇ ਜੱਟ ਦੇ ਅੱਜ ਵੀ ਉੱਥੋਂ ਦੇ ਲੋਕ ਮੰਨਦੇ ਨੇ ਕਿ ਧੰਨਾ ਜਿਹੜਾ ਸੀ, ਧੰਨਾ ਆਪਦਾ ਜਿਹੜਾ ਸਾਰਾ ਕੁਛ ਧੰਨਾ ਸੱਚਖੰਡ ਨੂੰ ਲੈ ਕੇ ਚੜ੍ਹ ਗਿਆ ਸੀ। ਭਾਵ ਕਿ ਧੰਨੇ ਦੇ ਨਾਲ ਉਹਦੇ ਰਹਿਣ ਵਾਲਾ ਜਿਹੜਾ ਕੁੱਤਾ ਸੀ, ਉਹਦੇ ਬਲਦ ਸੀ, ਉਹ ਵੀ ਕਹਿੰਦੇ ਮੁਕਤ ਹੋ ਗਏ ਸੀ। ਭਾਵ ਕਿ ਧੰਨੇ ਦੀ ਸੰਗਤ ਕਰਕੇ ਧੰਨੇ ਦੇ ਨਾਲ ਰਹਿਣ ਵਾਲੇ ਜੀਵ ਜੰਤੂ ਵੀ ਮੁਕਤ ਹੋ ਗਏ ਸੀ। ਅੱਜ ਧੁਆਨ ਕਲਾਂ ਰਾਜਸਥਾਨ ਦੇ ਵਿੱਚ ਧੰਨੇ ਜੱਟ ਦਾ ਗੁਰਦੁਆਰਾ ਬਣਿਆ ਹੋਇਆ ਹੈ, ਇੱਕ ਮੰਦਿਰ ਬਣਿਆ ਉੱਥੇ। ਸੋ ਇਸ ਕਰਕੇ ਧੰਨਾ ਜਿਹੜਾ ਸੀ ਕੋਈ ਪੱਥਰਾਂ ਨੂੰ ਨਹੀਂ ਪੂਜਦਾ ਸੀ, ਉਹ ਪਰਮਾਤਮਾ ਦੀ, ਅਕਾਲ ਪੁਰਖ ਦੀ ਬੰਦਗੀ ਕਰਦਾ ਸੀ ਤੇ ਉਸ ਮਾਲਕ ਦੀਆਂ ਵਡਿਆਈਆਂ ਕਰਦਾ ਸੀ, ਜਿਹੜਾ ਪੱਥਰਾਂ ਦੇ ਵਿੱਚ ਵੀ ਜੀਵਾਂ ਦੇ ਪੇਟ ਭਰਦਾ ਹੈ, ਜਿਹੜਾ ਮਾਂ ਦੇ ਉਦਰ ਦੇ ਵਿੱਚ ਪਰਤ ਪਾਲਣਾ ਕਰ ਰਿਹਾ ਹੈ। ਸੋ ਇਸ ਕਰਕੇ ਭਾਈ ਆਪਾਂ ਆਮ ਕਹਾਣੀਆਂ ਦੇ ਮਗਰ ਲੱਗ ਕੇ ਕਈ ਵਾਰੀ ਨਾਮ ਤੋਂ ਦੂਰ ਹੋ ਜਾਂਦੇ ਹਾਂ। ਅੱਜ ਕਲਯੁੱਗ ਦੇ ਵਿੱਚ ਰੋਗੀ ਲੋਕ ਤਾਂ ਹੋ ਰਹੇ ਨੇ, ਬਿਮਾਰ ਤਾਂ ਹੋ ਰਹੇ ਨੇ, ਟੈਨਸ਼ਨਾਂ ਵਿੱਚ ਤਾਂ ਨੇ, ਕਿਉਂਕਿ ਅੱਜ ਜਿਹੜੇ ਕਲਯੁਗ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਪਰਮਾਤਮਾ ਦਾ ਨਾਮ ਜਪ ਰਹੇ ਨੇ। ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਗੋਡ ਕਹਿੰਦਾ, ਕੋਈ ਦਾਤਾ ਕਹਿੰਦਾ। ਨਾਮ ਉਹਦੇ ਅਨੇਕ ਨੇ, ਪਰ ਪਰਮਾਤਮਾ ਤਾਂ ਏਕ ਹੈ। ਸੋ ਇਸ ਕਰਕੇ ਆਪਾਂ ਬੰਦਗੀ ਨਾਲ ਜੁੜੀਏ, ਨਾਮ ਨਾਲ ਜੁੜੀਏ। ਸੋ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸੋਝੀ ਬਖਸ਼ਣ ਸਾਹਿਬ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।